ਆਪਾਂ ਬਣਾਉਣ ਲੱਗੇ ਸੀ ਤ੍ਰਿਫਲਾ, ਤੇ ਤ੍ਰਿਫਲਾ ਦੋ ਪ੍ਰਕਾਰ ਦਾ ਹੁੰਦਾ ਹੈ। ਦੋਨੇ ਤਰੀਕੇ ਤੁਹਾਡੇ ਨਾਲ ਸਾਂਝੇ ਕਰਾਂਗੇ। ਤ੍ਰਿਫਲਾ ਇੱਕ ਮਿਸਾਈਲ ਹੈ ਬਾਈ, ਮਿਸਾਈਲ ਦੀ ਤਰ੍ਹਾਂ ਕੰਮ ਕਰਦਾ ਸਰੀਰ 'ਚ। ਜਦ ਇਹ ਸਰੀਰ ਦੇ ਵਿੱਚ ਬਹਿ ਗਿਆ ਨਾ ਹੱਡਾਂ 'ਚ, ਜਿੰਨੀਆਂ ਵੀ ਬਿਮਾਰੀਆਂ ਨੇ ਪੂਰੀ ਤੁਹਾਡੀ ਬਾਡੀ ਨੂੰ ਡੀਟੌਕਸ ਕਰਦਾ, ਕੱਲੇ ਕੱਲੇ ਅੰਗ ਨੂੰ ਦੁਬਾਰਾ ਤੋਂ ਵਰਕ ਕਰਨ ਲਾ ਦਿੰਦਾ ਹੈ। ਚਾਹੇ ਤੁਹਾਡੇ ਫੇਫੜਿਆਂ 'ਚ ਇਨਫੈਕਸ਼ਨ ਹੈ, ਚਾਹੇ ਲੀਵਰ 'ਚ ਇਨਫੈਕਸ਼ਨ ਹੈ, ਤੁਹਾਡੇ ਗੁਰਦਿਆਂ 'ਚ ਇਨਫੈਕਸ਼ਨ ਹੈ, ਤੁਹਾਨੂੰ ਗਠੀਆ ਬਾਏ ਹੈ, ਵਾਤ ਪਿੱਤ ਕਫ ਨੂੰ ਤਾਂ ਲਪੇਟ ਲੈਂਦਾ ਆਪਣੇ ਬਿਲਕੁਲ ਬੈਲੈਂਸ। ਤ੍ਰਿਫਲਾ ਸਾਡੇ ਵਾਤ ਪਿੱਤ ਨੂੰ ਬੈਲੈਂਸ ਕਰਦਾ ਔਰ ਹਰ ਇੱਕ ਪ੍ਰਕਾਰ ਦੀ ਬਿਮਾਰੀ 'ਤੇ ਇਹ ਮਿਜ਼ਾਈਲ ਵਾਂਗੂ ਅਸਰ ਕਰਦਾ ਹੈ, ਉਹਨੂੰ ਨਸ਼ਟ ਕਰਨ ਦੀ ਸ਼ਮਤਾ ਰੱਖਦਾ ਹੈ। ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ, ਉਸ ਵੀਡੀਓ 'ਤੇ ਕੁਝ ਵੀਰਾਂ ਨੇ ਇਤਰਾਜ਼ ਜਤਾਇਆ ਸੀ ਕਿ ਤੁਹਾਡਾ ਜਿਹੜਾ ਤਰੀਕਾ ਹੈ ਤ੍ਰਿਫਲਾ ਬਣਾਉਣ ਦਾ, ਉਹ ਗਲਤ ਹੈ। ਪਰ ਨਹੀਂ ਬਾਈ ਜੀ, ਜਿਹੜਾ ਪੁਰਾਤਨ ਤਰੀਕਾ ਮੈਂ ਤੁਹਾਡੇ ਨਾਲ ਉਹੀ ਸਾਂਝਾ ਕਰਿਆ ਸੀ ਜਿਹੜਾ ਸ਼ੁਰੂ ਤੋਂ ਚੱਲਦਾ ਆ ਰਿਹਾ ਵੇਦ ਸ਼ਾਸਤਰਾਂ 'ਚ, ਗ੍ਰੰਥਾਂ 'ਚ, ਜਿਹੜਾ ਦਾ ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਜਿਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਹੈ। ਅਤੇ ਜਿਹੜਾ ਦੂਸਰਾ ਤਰੀਕਾ ਹੈ, ਉਹ ਸਾਡੇ ਜਿੰਨੇ ਵੀ ਹਕੀਮ ਨੇ, ਵੈਦ ਨੇ, ਉਹਨਾਂ ਨੇ ਆਪਣੇ ਤਜਰਬੇ ਦੇ ਨਾਲ ਉਹਨੂੰ ਜਿਹੜਾ ਲੋਕਾਂ ਸਾਹਮਣੇ ਲਿਆਂਦਾ, ਅਜ਼ਮਾਇਆ, ਉਸ ਤੋਂ ਵੀ ਉਹਨਾਂ ਨੇ ਆਪਣੀ ਪਰਖ ਸਾਂਝੀ, ਆਪਣਾ ਤਜਰਬਾ ਸਾਂਝਾ ਤੁਹਾਡੇ ਨਾਲ ਕਰਿਆ। ਉਹ ਵੀ ਬਹੁਤ ਜ਼ਿਆਦਾ ਕਾਰਗਰ ਹੈ। ਕਛੂਏ ਦੀ ਚਾਲ ਚੱਲਦਾ ਅਤੇ ਤੁਹਾਡੀ ਪੂਰੀ ਬਾਡੀ 'ਚੋਂ ਬਿਮਾਰੀਆਂ ਨੂੰ ਖਤਮ ਕਰ ਦਿੰਦਾ। ਜਿਹੜਾ ਪਹਿਲਾ ਤਰੀਕਾ, ਤੁਹਾਨੂੰ ਬਹੁਤ ਜ਼ਿਆਦਾ ਪੁਰਾਣੀ ਕਬਜ਼ ਹੋਵੇ, ਦਵਾਈਆਂ ਵੀ ਖਾ ਖਾ ਕੇ ਥੱਕ ਚੁੱਕੇ, ਟੁੱਟਦੀ ਨਹੀਂ, ਹਾਂਜੀ, ਪੇਟ 'ਚ ਤੁਹਾਡੇ ਗੈਸ ਬਣੀ ਰਹਿੰਦੀ ਹੈ, ਅਫਾਰਾ ਹੋ ਜਾਂਦਾ, ਪੇਟ ਤੁਹਾਡਾ ਫੁੱਲ ਜਾਂਦਾ, ਤੁਹਾਨੂੰ ਖਾਣਾ ਖਾਣ ਤੋਂ ਬਾਅਦ ਸਾਹ ਲੈਣ 'ਚ ਦਿੱਕਤ ਆਉਂਦੀ ਹੈ, ਪੇਟ ਸਹੀ ਮਤਲਬ ਤੁਹਾਡਾ ਲੀਵਰ ਕੰਮ ਨਹੀਂ ਕਰਦਾ, ਇਹ ਉਸ ਲਈ ਹੈ। 100 ਗ੍ਰਾਮ ਵੱਡੀ ਹਰੜ, 100 ਗ੍ਰਾਮ ਵੱਡੀ ਹਰੜ, 100 ਗ੍ਰਾਮ ਬਹੇੜਾ ਅਤੇ 100 ਗ੍ਰਾਮ ਆਂਵਲਾ। ਇਹ ਪਹਿਲਾ ਤਰੀਕਾ ਹੈ ਜਿਹੜਾ ਪਹਿਲਾ ਬਰਾਬਰ ਮਾਤਰਾ ਵਾਲਾ, ਜਿਸ 'ਤੇ ਤੁਸੀਂ ਮੈਨੂੰ ਕਮੈਂਟ ਵੀ ਕਰੇ ਸੀ ਕਿ ਤੁਹਾਡਾ ਇਹ ਗਲਤ ਆ ਤਰੀਕਾ। ਇਹ ਸਭ ਤੋਂ ਪਹਿਲਾ ਤਰੀਕਾ ਬਾਈ ਜੀ। ਤੁਹਾਨੂੰ ਜਿੰਨੀ ਮਰਜ਼ੀ ਕਬਜ਼ ਹੋਵੇ, ਪਹਿਲੇ ਦਿਨ ਤੋਂ, ਪਹਿਲਾ ਦਿਨ ਅਤੇ ਦੂਜਾ ਦਿਨ, ਤੀਜੇ ਦਿਨ ਤੋਂ ਤੁਹਾਡੀ ਟੋਇਲਟ ਵਾਲੀ ਮਤਲਬ ਐਂ ਲਾਓ ਵੀ ਪੇਟ ਤੁਹਾਡਾ 30 ਦੂਰ ਦਿਨ ਲੈ ਜਾ, ਤੀਜੇ ਦਿਨ ਪੇਟ ਬਿਲਕੁਲ ਸਾਫ਼, ਨਾ ਤੁਹਾਨੂੰ ਕਬਜ਼ ਨਾ ਤੁਹਾਨੂੰ ਗੈਸ ਰਹੇਗੀ। ਠੀਕ ਹੈ ਜੀ। ਅਤੇ ਬਾਡੀ ਦੇ ਸਾਰੀਆਂ ਬਿਮਾਰੀਆਂ 'ਤੇ ਕੰਮ ਕਰਦਾ। ਅਤੇ ਜਿਹੜਾ ਦੂਸਰਾ ਤਰੀਕਾ ਹੈ, ਉਹ ਹੈ ਜੀ 100 ਗ੍ਰਾਮ ਹਰੜ, 200 ਗ੍ਰਾਮ ਬਹੇੜਾ ਅਤੇ 400 ਗ੍ਰਾਮ ਆਂਵਲਾ। ਇਹ ਹੈ ਜੀ 1 2 4 ਦਾ ਫਾਰਮੂਲਾ, ਜਿਹੜੇ ਸਾਡੇ ਵੈਦ ਹਕੀਮ ਅਤੇ ਜਿਨ੍ਹਾਂ ਨੇ ਆਪਣੇ ਤਜਰਬੇ ਤੁਹਾਡੇ ਨਾਲ ਸਾਂਝੇ ਕੀਤੇ, ਜਿਨ੍ਹਾਂ ਨੇ ਅਜ਼ਮਾਇਆ, ਇਹ ਨੁਸਖਾ ਤੁਹਾਡੇ ਮੂਹਰੇ ਰੱਖਿਆ। ਇਹ ਵੀ ਬਹੁਤ ਕਾਰਗਰ ਨੁਸਖਾ ਹੈ 1 2 4 ਵਾਲਾ। ਇਹ ਕਛੂਏ ਦੀ ਚਾਲ ਹੀ ਚੱਲਦਾ ਬਾਈ, ਕਛੂਏ ਦੀ ਚਾਲ ਚੱਲਦਾ। ਤੁਹਾਡੇ ਸਰੀਰ ਦੇ ਅੰਦਰ ਕਿੰਨੀਆਂ ਵੀ ਬਿਮਾਰੀਆਂ ਨੇ, ਤੁਹਾਡੇ ਸਿਰ ਦੀ ਚੋਟੀ ਤੋਂ ਲੈ ਕੇ ਪੈਰਾਂ ਦੇ ਅੰਗੂਠੇ ਤੱਕ ਕੱਲੀ ਕੱਲੀ ਬਿਮਾਰੀ ਨੂੰ ਤਬਾਹ ਕਰਦਾ ਹੋਇਆ ਇਹ ਆਉਂਦਾ ਹੈ। ਸਿਰ ਤੋਂ ਲੱਗ ਜਾਂਦਾ ਔਰ ਪੈਰਾਂ ਤੱਕ ਕੰਮ ਕਰਦਾ ਹੈ। ਤੇ ਸੇਮ ਇਹੀ ਕੰਮ ਜਿਹੜਾ ਉਹ ਬਰਾਬਰ ਮਾਤਰਾ ਵਾਲੇ ਦਾ, ਪਰ ਬਰਾਬਰ ਮਾਤਰਾ ਵਾਲਾ ਜਿਹੜਾ ਉਹ ਜਿਨ੍ਹਾਂ ਨੂੰ ਜਿਵੇਂ ਮੈਂ ਦੱਸਿਆ ਬਹੁਤ ਪੁਰਾਣੀ ਕੋਈ ਬਿਮਾਰੀ ਹੈ ਤੇ ਤੁਹਾਡੇ ਵੱਸ 'ਚ ਨਹੀਂ ਆ ਰਹੀ, ਦਵਾਈਆਂ ਖਾ ਕੇ ਤੁਸੀਂ ਪਰੇਸ਼ਾਨ ਹੋ, ਉਸ 'ਤੇ ਤੁਰੰਤ ਅਸਰ ਕਰਦਾ। ਇਹ 1, 2, 4 ਵਾਲਾ ਇੱਕ ਰਸਾਇਣ ਬਣ ਜਾਂਦੀ ਹੈ ਤੇ ਇਹ ਇੱਕਦਮ ਮੌਕੇ 'ਤੇ ਔਨ the spot result ਦੇਣ ਵਾਲਾ ਨੁਸਖਾ ਹੈ ਇਹ ਬਰਾਬਰ ਮਾਤਰਾ ਵਾਲਾ। ਤੇ ਦੂਜਾ ਇੱਕ ਰਸਾਇਣ ਹੈ। ਇਹ ਬਹੁਤ ਕਾਰਗਰ ਨੁਸਖੇ ਨੇ, ਜ਼ਰੂਰ ਬਣਾਇਓ, ਆਪਣੇ ਬੱਚਿਆਂ ਨੂੰ ਵੀ ਬਣਾ ਕੇ ਖਵਾਓ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।